ਪੂਰੇ ਦੇਸ਼ 'ਚ ਉਪਚੋਣਾਂ ਹੋਈਆਂ ਤੇ ਕਈ ਥਾਵਾਂ ਤੇ ਇੰਡੀਆ ਅਲਾਈਅੰਸ ਨੇ ਬਾਜ਼ੀ ਮਾਰੀ। ਇਸ ਵਕਤ ਮੇਰੇ ਨਾਲ ਐਚ ਐਸ ਲੱਕੀ ਨੇ, ਜਿਹੜੇ ਸੈਲੀਬ੍ਰੇਟ ਕਰ ਰਹੇ ਨੇ, ਕਿਉਂਕਿ ਨਾਂ ਵੀ ਐਚ ਐਸ ਲੱਕੀ ਹੈ ਤੇ ਸ਼ਾਇਦ ਲੱਕੀ ਵੀ ਰਹਿ ਗਏ ਨੇ। ਲੋਕ ਸਭਾ ਦੀ ਚੰਡੀਗੜ੍ਹ ਦੀ ਗੱਲ ਕਰ ਲਈਏ ਜਾਂ ਫਿਰ ਆਬਜ਼ਰਵਰ ਸੀਗੇ ਨਾਲਾਗੜ੍ਹ ਦੇ, ਉੱਥੇ ਵੀ ਲੱਕੀ ਰਹਿ ਗਏ। ਸਭ ਤੋਂ ਪਹਿਲਾਂ ਇੰਡੀਆ ਅਲਾਈਅੰਸ ਦੀ ਜਿੱਤ ਕਹਿ ਰਹੇ ਹੋ, ਇਹਨੂੰ ਮੂੰਹ ਮਿੱਠਾ ਕਰਾ ਰਹੇ ਹੋ, ਮੂੰਹ ਮਿੱਠਾ ਕਰ ਰਹੇ ਹੋ, ਕਿੱਡੀ ਵੱਡੀ ਜਿੱਤ ਹੋ ਸਕਦੀ ਹੈ? ਕਿਉਂਕਿ ਇੱਕ ਟ੍ਰੇਲਰ ਹੈ ਅਗਲੇ ਆਉਣ ਵਾਲੀ ਵਿਧਾਨ ਸਭਾ ਚੋਣਾਂ ਲਈ ਵੱਖ-ਵੱਖ ਸਟੇਟਸ ਦੀਆਂ ਜਾਂ ਫਿਰ ਅਗਲੇ ਆਉਣ ਵਾਲੇ ਜਿਹੜੇ ਸਮੇਂ ਲਈ, ਕਿਉਂਕਿ ਜਿਸ ਤਰੀਕੇ ਨਾਲ ਇੱਕ ਵੱਡਾ ਮਾਰਜਨ ਜਿਹੜਾ ਹੈਗਾ ਉਹ ਵੀ ਦੇਖਣ ਨੂੰ ਮਿਲਿਆ ਕਈ ਥਾਵਾਂ ਤੇ।
ਬਜ਼ਮ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਲੋਕ ਸਭਾ ਦੀ ਚੋਣਾਂ ਹੋਈਆਂ ਸੀ, ਉਹਦੇ ਵਿੱਚ ਵੀ ਜਿਹੜੀ ਉਮੀਦ ਸੀਗੀ ਕਿ ਜਿਵੇਂ ਬੀਜੇਪੀ ਵਾਲੇ ਗੱਲ ਕਰ ਰਹੇ ਸੀ, ਐਨਡੀਏ ਵਾਲੇ, ਕਿ ਚਾਰ ਸੌ ਪਾਰ, ਚਾਰ ਸੌ ਪਾਰ, ਇੱਕ ਭਰਮ ਫੈਲਾਇਆ ਗਿਆ ਪੂਰੇ ਦੇਸ਼ ਦੇ ਅੰਦਰ, ਜਿਸ ਕਰਕੇ ਸ਼ਾਇਦ ਮੈਂ ਸਮਝਦਾ ਬਹੁਤ ਲੋਕ ਮਿਸਲੀਡ ਹੋ ਗਏ ਹੋਣੇ ਔਰ ਇਸ ਵਜ੍ਹਾ ਨਾਲ ਬੀਜੇਪੀ ਜਿਹੜੀ ਹੈਗੀ ਹੈ ਦੋ ਸੌ ਚਾਲੀ ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋ ਗਈ। ਨਹੀਂ ਤਾਂ ਅਗਰ ਇੱਕ ਇੰਡੀਪੈਂਡੈਂਟ ਓਪੀਨੀਅਨ ਹੁੰਦਾ, ਇੰਡੀਪੈਂਡੈਂਟ ਵਿਊ ਰੱਖਿਆ ਜਾਂਦਾ, ਉਸ ਤਰੀਕਾ ਦਾ ਮਾਹੌਲ ਨਾ ਬਣਦਾ, ਸ਼ਾਇਦ ਦੋ ਸੌ ਤੋਂ ਥੱਲੇ ਸੀਟਾਂ ਬੀਜੇਪੀ ਦੀ ਆਉਂਦੀਆਂ। ਅੱਜ ਹੁਣ ਜਦ ਲੋਕਾਂ ਨੇ ਉਹ ਦੇਖ ਲਿਆ ਕਿ ਬੀਜੇਪੀ ਦਾ ਲੋਕ ਸਭਾ ਦੀ ਚੋਣਾਂ 'ਚ ਕੀ ਹਾਲ ਹੋਇਆ, ਆ ਤੇਰਾਂ ਜਗ੍ਹਾ ਤੇ ਉਪਚੁਣਾਵ ਹੋਇਆ ਸੀ ਔਰ ਦਸ ਜਗ੍ਹਾ ਤੇ ਇੰਡੀਆ ਅਲਾਈਅੰਸ ਜਿੱਤਿਆ, ਇੱਕ ਜਗ੍ਹਾ ਤੇ ਇੰਡੀਪੈਂਡੈਂਟ ਜਿੱਤਿਆ ਔਰ ਸਿਰਫ ਦੋ ਜਗ੍ਹਾ ਤੇ ਬੀਜੇਪੀ ਜਿੱਤੀ ਹੈ, ਇੱਕ ਜਗ੍ਹਾ ਚੌਦਾਂ ਸੌ ਤੋਂ, ਇੱਕ ਜਗ੍ਹਾ ਸਤਾਰਾਂ ਸੌ ਤੋਂ। ਇਹ ਦਿਖਾਉਂਦਾ ਕਿ ਔਰ ਇਹ ਸੱਤ ਰਾਜਾਂ ਦੇ ਵਿੱਚ ਇਲੈਕਸ਼ਨ ਸੀਗਾ, ਇਕੱਲੇ ਇੱਕ ਚ ਨਹੀਂ, ਮੱਧ ਪ੍ਰਦੇਸ਼, ਬਿਹਾਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਔਰ ਤਾਮਿਲਨਾਡੂ, ਵੈਸਟ ਬੰਗਾਲ, ਅਲੱਗ-ਅਲੱਗ ਸੂਬਿਆਂ 'ਚ, ਪੰਜਾਬ 'ਚ, ਤੇ ਸਾਰੇ ਸਾਰੇ ਸੂਬਿਆਂ 'ਚ ਜਦ ਚੁਣਾਵ ਹੋਇਆ, ਉਹਦੇ ਵਿੱਚ ਲੋਕਾਂ ਨੇ ਦਿਖਾ ਦਿੱਤਾ ਕਿ ਦੇਸ਼ ਦੀ ਜਨਤਾ ਕੀ ਚਾਹੁੰਦੀ ਹੈ। ਔਰ ਅਗਰ ਤੁਸੀਂ ਵੈਸੇ ਵੀ ਲੋਕ ਸਭਾ ਦੀ ਅਗਰ ਚੋਣਾਂ ਦਾ ਵੀ ਦੇਖ ਲਓ, ਜੇ ਤੁਸੀਂ ਟੋਟਲ ਇੰਡੀਆ ਅਲਾਈਅੰਸ ਦੀ ਵੋਟਾਂ ਕਾਊਂਟ ਕਰੋ, ਉਹ ਐਨਡੀਏ ਨਾਲੋਂ ਕਿਤੇ ਜ਼ਿਆਦਾ ਸੀ। ਸੀਟਾਂ ਜ਼ਰੂਰ ਐਨਡੀਏ ਦੀ ਜ਼ਿਆਦਾ ਆ ਗਈਆਂ, ਪਰ ਵੋਟਾਂ ਜ਼ਿਆਦਾ ਜਿਹੜੀਆਂ ਹੈਗੀਆਂ ਇੰਡੀਆ ਅਲਾਈਅੰਸ ਨੂੰ ਪਈਆਂ ਸੀ। ਇਸੇ ਕਰਕੇ ਹੁਣ ਹੌਲੀ ਹੌਲੀ ਜਿਹੜਾ ਬੀਜੇਪੀ ਦਾ ਗ੍ਰਾਫ ਹੈ ਉਹ ਗਿਰਦਾ ਜਾ ਰਿਹਾ। ਲੋਕਾਂ ਨੂੰ ਸਮਝ ਆ ਚੁੱਕਿਆ ਹੈ, ਮੋਦੀ ਵੇਵ ਖਤਮ ਹੋ ਚੁੱਕੀ ਹੈ, ਲੋਕੀ ਹੁਣ ਕੰਮ ਚਾਹੁੰਦੇ ਨੇ, ਇਸ਼ੂਸ ਤੇ ਵੋਟ ਕਰਦੇ ਨੇ।
ਇਸ਼ੂਸ ਤੇ ਵੋਟ ਕਰਦੇ ਨੇ ਤੁਸੀਂ ਕਹਿ ਰਹੇ ਹੋ। ਇੱਕ ਪਾਸੇ ਇਹ ਵੀ ਬਹੁਤ ਜ਼ਰੂਰੀ ਹੈ ਮੈਂ ਕਹਿਣਾ ਕਿ ਪੰਜਾਬ 'ਚ ਵੀ ਦੇਖੋ ਚੋਣਾਂ ਸੀਗੀਆਂ, ਹੈ ਨਾ, ਸੈਲੀਬ੍ਰੇਟ ਤੁਸੀਂ ਇੰਡੀਆ ਅਲਾਈਅੰਸ ਕਰ ਰਹੇ ਹੋ, ਜਿਸ 'ਚ ਆਮ ਆਦਮੀ ਪਾਰਟੀ ਵੀ ਆਂਦੀ ਹੈ, ਆਮ ਆਦਮੀ ਪਾਰਟੀ ਪੰਜਾਬ 'ਚ ਜਿੱਤੀ ਹੈ, ਉਹ ਵੀ ਸੈਲੀਬ੍ਰੇਟ ਕਰ ਰਹੇ ਹੋ? ਕਿਉਂਕਿ ਉਹ ਇਸ ਕਰਕੇ ਪੁੱਛ ਰਹੇ ਕਿਉਂਕਿ ਉੱਥੇ ਕਾਂਗਰਸ ਦੇ ਨਾਲ ਲੜਾਈ ਸੀਗੀ, ਕਾਂਗਰਸ ਹਾਰ ਗਈ ਉੱਥੇ।
When we talk of a larger picture, ਇੱਕ ਪਾਸੇ ਤਾਂ ਅਸੀਂ ਸਟੇਟਸ ਦੀ ਗੱਲ ਕਰਦੇ ਹਾਂ ਤਾਂ ਤਾਂ ਚਾਰ ਸੀਟਾਂ ਤ੍ਰਿਣਮੂਲ ਕਾਂਗਰਸ ਵੀ ਜਿੱਤੀ ਹੈ ਵੈਸਟ ਬੰਗਾਲ ਦੇ। ਮੇਨ ਮਕਸਦ ਕੀ ਹੈ? ਅੱਜ ਵੱਡਾ ਵਿਰੋਧੀ ਸਾਡਾ ਕੌਣ ਹੈ? No doubt there is a competition amongst the India Alliance ਜਿਹੜੀ ਪਾਰਟੀਆਂ ਉਹਨਾਂ ਦੇ ਵਿੱਚ ਵੀ ਹੈਗਾ, ਪਰ ਅਗਰ ਤੁਸੀਂ ਲਾਰਜਰ ਪਿਕਚਰ ਦੇਖੋ ਤੇ ਇੰਡੀਆ ਅਲਾਈਅੰਸ ਇੱਕ ਜਿਹੜਾ ਫਾਰਮੇਸ਼ਨ ਹੋਈ ਹੈ, ਉਸ ਦੀਆਂ ਅਗਰ ਸੀਟਾਂ ਦੇਖੋ ਤੁਸੀਂ, ਉਹ ਦਸ ਸੀਟਾਂ ਤੇਰਾਂ ਦੇ ਵਿੱਚੋਂ ਲਗਭਗ ਤੁਸੀਂ ਲਗਾ ਲਓ ਕਿ ਸੱਤਰ ਤੋਂ ਅੱਸੀ ਪਰਸੈਂਟ ਰਿਜ਼ਲਟ ਜਿਹੜਾ ਹੈ ਇੰਡੀਆ ਅਲਾਈਅੰਸ ਦੀ ਫੇਵਰ ਦੇ ਵਿੱਚ ਹੈ।
ਤੁਹਾਡੇ ਨਾਲ ਤਾਂ ਗੱਲ ਹੁੰਦੀ ਰਹਿੰਦੀ ਹੈ, ਤੁਸੀਂ ਪ੍ਰਧਾਨ ਹੋ ਪਾਰਟੀ ਦੇ ਇੱਕ ਚੰਡੀਗੜ੍ਹ ਤੋਂ, ਵੱਖ-ਵੱਖ ਪ੍ਰਧਾਨਾਂ ਨਾਲ, ਪੰਜਾਬ ਦੇ ਪ੍ਰਧਾਨ ਦਾ ਫੋਨ ਨਹੀਂ ਆਇਆ, ਕੋਈ ਲੀਡਰ ਦਾ ਫੋਨ ਨਹੀਂ ਆਇਆ ਕਿ ਅਸੀਂ ਇਸੇ ਹਾਰ ਗਏ, ਤੁਸੀਂ ਇੱਥੇ ਲੱਡੂ ਵੰਡ ਰਹੇ ਹੋ?
ਨਹੀਂ ਨਹੀਂ ਨਹੀਂ, ਅਸੀਂ ਅਸੀਂ ਜਿਹੜੀ ਲੱਡੂ ਵੰਡ ਰਹੇ ਨੇ ਉਹ ਸਿਰਫ ਕੱਲੀ ਪੰਜਾਬ ਦੀ ਕੋਈ ਇਲੈਕਸ਼ਨ ਦੇ ਨਹੀਂ ਵੰਡ ਰਹੇ। ਅਸੀਂ ਜਿਹੜੀਆਂ ਹਿਮਾਚਲ 'ਚ ਜਿੱਤ ਹੋਈ ਹੈ, ਜਿੱਥੇ ਨਾਲਾਗੜ੍ਹ ਦਾ ਮੈਂ ਖੁਦ ਅਬਜ਼ਰਵਰ ਸੀਗਾ, ਉੱਤਰਾਖੰਡ 'ਚ ਅਸੀਂ ਜਿੱਤੇ ਹਾਂ। ਤੁਸੀਂ ਦੇਖੋ ਅਯੋਧਿਆ ਤੋਂ ਬਾਅਦ ਬਦਰੀਨਾਥ ਵੀ ਬੀਜੇਪੀ ਹਾਰ ਗਈ। ਜਿਹੜੇ ਵੱਡੇ ਧਾਮ ਨੇ, ਜਿਨ੍ਹਾਂ ਦੇ ਉੱਪਰ ਬੀਜੇਪੀ ਹਿੰਦੂਤਵ ਦੀ ਗੱਲ ਕਰਦੀ ਸੀ, ਹਿੰਦੂਇਜ਼ਮ ਦੀ ਗੱਲ ਕਰਦੀ ਸੀ, ਉਹ ਵੀ ਬੀਜੇਪੀ ਨੂੰ ਹਾਰ ਦੇ ਰਹੇ ਆ। ਸੋ ਇੱਕ ਵੱਡੀ ਆਈਡੀਓਲੋਜੀਕਲ ਲੜਾਈ ਦੀ ਮੈਂ ਗੱਲ ਕਰ ਰਿਹਾ, ਮੈਂ ਇੱਕ ਇੰਡੀਵਿਜੂਅਲ ਉਸ ਤੇ ਨਹੀਂ ਜਾ ਰਿਹਾ ਕਿ ਪੰਜਾਬ 'ਚ ਕੀ ਰਿਜ਼ਲਟ ਰਿਹਾ। ਉੱਥੇ ਵੀ ਤੁਸੀਂ ਲੋਕ ਸਭਾ 'ਚ ਦੇਖੋ, ਕਾਂਗਰਸ ਸੱਤ ਸੀਟਾਂ ਜਿੱਤੀ, ਆਮ ਆਦਮੀ ਪਾਰਟੀ ਤਿੰਨ ਜਿੱਤੀ, ਬਟ ਉਹ ਜਦ ਕਿੱਟੀ 'ਚ ਨੈਸ਼ਨਲ ਲੈਵਲ ਤੇ ਐਡ ਹੁੰਦੀ ਹੈ ਤਾਂ ਦਸ ਹੀ ਗਿਣੀਆਂ ਜਾਂਦੀਆਂ ਨਾ। ਮੈਂ ਜਦ ਇੱਥੇ ਬੈਠਾ ਗੱਲ ਕਰ ਰਿਹਾ, ਮੈਂ ਲਾਰਜਰ ਸਿਨੈਰੀਓ ਦੀ ਗੱਲ ਕਰ ਰਿਹਾ, ਲਾਰਜਰ ਪਿਕਚਰ ਦੀ ਗੱਲ ਕਰ ਰਿਹਾ। I am not talking about a individual seat. ਹੋ ਸਕਦਾ ਹੈ ਦੇਖੇ ਕਿਤੇ ਅਸੀਂ ਜਿੱਤ ਗਏ, ਕਿਤੇ ਹੁਣ ਪੰਜਾਬ ਜਿਵੇਂ ਹਿਮਾਚਲ 'ਚ ਅਸੀਂ ਜਿੱਤ ਗਏ, ਉੱਤਰਾਖੰਡ 'ਚ ਅਸੀਂ ਜਿੱਤ ਗਏ, ਉੱਥੇ ਵੀ ਦੋਨੋਂ ਜਗ੍ਹਾ ਆਪ ਸੀਗੀ। But when I am talking, I am talking about the whole India alliance, we national level ਤੇ ਕੀ ਪ੍ਰੋਜੈਕਸ਼ਨ ਹੈ। ਮਕਸਦ ਇਹ ਹੈ ਕਿ ਲੋਕ ਐਂਟੀ ਬੀਜੇਪੀ ਹੋ ਗਏ ਨੇ, ਐਂਟੀ ਮੋਦੀ ਨੇ, ਔਰ ਵੋਟ ਜਿਹੜੀ ਹੈਗੀ ਹੈ ਇੰਡੀਆ ਅਲਾਈਅੰਸ ਦੇ ਹੱਕ 'ਚ ਭੁਗਤੀ ਨੇ ਸੀਟਾਂ।
ਯਾਨੀ ਸਟੇਟਸ ਕਿਤੇ ਨਾ ਕਿਤੇ ਨੈਗੇਟਿਵ ਹੋ ਰਹੀਆਂ ਨੇ ਬੀਜੇਪੀ ਨੂੰ ਲੈ ਕੇ।
ਬਿਲਕੁਲ ਬਿਲਕੁਲ, ਮਕਸਦ ਇਹ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਤੇ ਇਹ ਸੀਗੇ ਐਚ ਐਸ ਲੱਕੀ, ਜਿਹੜੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਨੇ, ਤੇ ਆਹੀ ਕਹਿ ਰਹੇ ਨੇ ਕਿ ਅਸੀਂ ਵੱਡੀ ਪਿਕਚਰ ਦੀ ਗੱਲ ਕਰਦੇ ਹਾਂ ਇੱਥੇ, ਆਈਡੀਓਲੋਜੀ ਦੀ ਲੜਾਈ ਹੈ ਇੱਥੇ, ਨਾ ਕਿ ਸਿਰਫ ਛੋਟੀ ਪਾਰਟੀਆਂ ਦੀ, ਕਿਉਂਕਿ ਸਾਰੀ ਪਾਰਟੀਆਂ ਜਿਹੜੀਆਂ ਨੇ ਉਹ ਇਕੱਠੀਆਂ ਨੇ। ਕੰਪੀਟੀਸ਼ਨ ਉਹਨਾਂ 'ਚ ਵੀ ਜ਼ਰੂਰ ਹੁੰਦਾ ਹੈ, ਪਰ ਆਪਾਂ ਲਾਰਜਰ ਪਿਕਚਰ ਦੇਖ ਕੇ ਚੱਲ ਰਹੇ ਹਾਂ। ਜਿਸ ਤਰੀਕੇ ਨਾਲ ਸਾਡੀ ਜਿੱਤ ਹੋਈ ਇੰਡੀਆ ਅਲਾਈਅੰਸ ਦੀ, ਉਹਦੀ ਖੁਸ਼ੀਆਂ ਜਿਹੜੀ ਆ ਉਹ ਮਨਾਉਂਦੇ ਨਜ਼ਰ ਆ ਰਹੇ ਹਾਂ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।